ਜਾਦੂਗਰ ਹੈ, ਮੈਂ ਮਾੜਾ ਜਿਹਾ ਹਿਲਾ ਦਿਆ ਕਰਨਾ ਇਹਨੂੰ, ਇਹਨੇ ਕੋਈ ਨਾ ਕੋਈ ਸ਼ੇਰ ਕੱਢ ਲਿਆਇਆ ਕਰਨਾ ਉਦੋਂ ਹੀ ਆਪਦੀ ਪਟਾਰੀ ਦੇ ਵਿੱਚੋਂ। ਅਸਲ ਦੇ ਵਿੱਚ ਦੁੱਧ ਦੇ ਵਿੱਚ ਹੁੰਦੀਆਂ ਤਾਂ ਕਈ ਤਾਕਤਾਂ, ਪਰ ਉਹਨੂੰ ਰਿੜਕਣਾ ਪੈਂਦਾ, ਫਿਰ ਕਿਤੇ ਨਾ ਕਿਤੇ ਉਹਦੇ ਵਿੱਚੋਂ ਮੱਖਣ ਵੀ ਆ ਜਾਂਦਾ, ਦਹੀਂ ਵੀ ਆ ਜਾਂਦਾ, ਲੱਸੀ ਵੀ ਆ ਜਾਂਦੀ ਆ, ਬੜਾ ਕੁਝ ਨਿਕਲ ਆਉਂਦਾ। ਐਵੇਂ ਹੀ ਗੱਲਬਾਤ ਹੈ ਸੱਜਣੋ, ਹੁੰਦੀ ਜਾਣਕਾਰੀ ਬੜਿਆਂ ਕੋਲ ਆ, ਬੜੀ ਹੁੰਦੀ ਆ, ਪਰ ਉਹ ਰਿੜਕਣੀ ਪੈਂਦੀ ਆ, ਖੰਗਾਲਣੀ ਪੈਂਦੀ ਆ, ਖੋਜਣੀ ਪੈਂਦੀ ਆ, ਕੱਢਣੀ ਪੈਂਦੀ ਆ, ਫੇਰ ਬਾਹਰ ਆਉਂਦੀ ਆ। ਐਵੇਂ ਹੀ ਆ ਸਾਡਾ ਆਪਸੀ ਤਾਲਮੇਲ ਹੀ ਇਸੇ ਕਰਕੇ ਆ ਕਿ ਜਦੋਂ ਫਿਰ ਮੈਂ ਮਾੜੀ ਠੋਕਰ ਮਾਰ ਦਿੰਦਾ ਚਾਚੇ ਨੂੰ, ਫਿਰ ਚਾਚਾ ਉਧਰੋਂ ਪਟਾਰੀ ਦੇ ਵਿੱਚੋਂ ਕੱਢੀ ਤੁਰਿਆ ਆਉਂਦਾ ਨਗੀਨੇ।
ਸੋ ਪੰਧੀਰ, ਗੱਲ ਏਦਾਂ ਵਾਕਿਆ ਕਈ ਵਾਰੀ ਜਿਹੜਾ ਸਬੱਬ ਏਦਾਂ ਹੀ ਬਣਦਾ ਜਦੋਂ ਆਪਣੀ ਗੱਲ ਤੁਰਦੀ ਹੈ। ਔਰ ਅਸੀਂ ਦੋਨੋਂ ਪਾਸੇ ਇੱਕ ਮੇਲੇ ਦਾ ਖਿਆਲ ਰੱਖਣਾ, ਦਰਸ਼ਕਾਂ ਦੇ ਇੰਟਰਸਟ ਦਾ ਖਿਆਲ ਰੱਖਣਾ, ਤੇ ਇੱਕ ਜ਼ਮਾਨੇ ਦੀ ਗੱਲ ਜਿਸ ਤਰ੍ਹਾਂ ਮੈਂ ਤੁਹਾਨੂੰ ਕਿ ਜ਼ਮਾਨਾ ਕਿਸ ਤਰ੍ਹਾਂ ਬਦਲਿਆ। ਬਾਬਾ ਜੀ ਬਾਬਾ ਜੀ ਮੈਂ ਇੱਕ ਜਿਹੜੀ ਕੁਝ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹਾਂਗਾ, ਕਿਉਂਕਿ ਰੂਹਾਨੀ ਤੱਕ ਸਫ਼ਰ ਹੈ ਕਿ ਕੁਝ ਸਾਲਾਂ ਵਿੱਚ ਸਦੀਆਂ ਵਾਂਗ ਜ਼ਮਾਨੇ ਬਦਲ ਗਏ।
ਵਾਹ
ਕੁਝ ਸਾਲਾਂ ਵਿੱਚ ਸਦੀਆਂ ਵਾਂਗ ਜ਼ਮਾਨੇ ਬਦਲ ਗਏ, ਨਾਪ ਤੋਲ ਦੇ ਸਾਰੇ ਹੀ ਪੈਮਾਨੇ ਬਦਲ ਗਏ, ਰੇਤਾ ਵਾਲੀਆਂ ਰਾਹਾਂ ਪੱਕੇ ਰਸਤੇ ਹੋ ਗਏ ਨੇ, ਮਹਿੰਗੀਆਂ ਹੋਈਆਂ ਜ਼ਮੀਨਾਂ ਮਰਲੇ ਸਸਤੇ ਹੋ ਗਏ ਨੇ, ਮਹਿੰਗੀਆਂ ਹੋਈਆਂ ਜ਼ਮੀਨਾਂ ਮਰਲੇ ਸਸਤੇ ਹੋ ਗਏ ਨੇ।
ਵਾਹ ਵਾਹ ਵਾਹ। ਅਸਲ ਦੇ ਵਿੱਚ ਚਾਚਾ ਜੀ ਕਹਿੰਦੇ ਬੰਦੇ ਤੇ ਦਰਖਤ ਦੇ ਵਿੱਚ ਇਹੀ ਫਰਕ ਹੁੰਦਾ। ਦਰਖਤ ਦੂਰੋਂ ਛੋਟਾ ਲੱਗਦਾ, ਜਿਵੇਂ ਜਿਵੇਂ ਨੇੜੇ ਜਾਂਦੇ ਆ ਦਰਖਤ ਵੱਡਾ ਨਜ਼ਰ ਆਉਂਦਾ, ਤੇ ਬੰਦੇ ਕਈ ਵਾਰੀ ਦੂਰੋਂ ਬਹੁਤ ਵੱਡੇ ਲੱਗਦੇ ਆ, ਜਿਵੇਂ ਜਿਵੇਂ ਨੇੜੇ ਜਾਂਦੇ ਆ ਉਵੇਂ ਉਵੇਂ ਛੋਟੇ ਹੁੰਦੇ ਜਾਂਦੇ ਆ। ਬੰਦੇ ਤੇ ਦਰਖਤ ਦੇ ਵਿੱਚ ਇਹ ਫਰਕ ਹੁੰਦਾ।
ਬਿਲਕੁਲ ਬਿਲਕੁਲ। ਸੋ ਸਭ ਤੋਂ ਜ਼ਿਆਦਾ ਇੰਪੋਰਟੈਂਟ ਆਪਣੀ ਲਾਈਫ ਦੇ ਵਿੱਚ ਤੁਹਾਡਾ ਵੀ ਤੁਸੀਂ ਵਿਚਰਦੇ ਕਿਵੇਂ ਹੋ ਤੇ ਅਸਲ 'ਚ ਕਿਵੇਂ ਹੋ। ਜਦੋਂ ਉਹ ਤੁਹਾਡਾ ਫਰਕ ਮੁੱਕ ਜਾਵੇਗਾ ਤਾਂ ਸ਼ਾਇਦ ਉਹੀ ਮਨੁੱਖੀ ਚੀਜ਼ ਕਿਉਂ ਜਿਹੜੀ ਹੋਈ। ਸੋ ਇੱਧਰ ਬਹੁਤ ਹੀ ਤਕੜਾ ਮੁਕਾਬਲਾ ਹੋ ਰਿਹਾ ਹੈ।
ਦੋ ਨੰਬਰ ਆਪਦੇ ਬਾਈ ਸ਼ੋਅ ਕਰਕੇ ਰੱਖੋ। ਦੋ ਨੰਬਰ ਦਾ ਮਤਲਬ ਹੀ ਇਹ ਹੁੰਦਾ, ਸ਼ੋਅ ਕਰਨਾ, ਲੁਕਾਉਣਾ ਨਹੀਂ ਹੁੰਦਾ। ਦੋ ਨੰਬਰ ਬਾਹਰ ਕੱਢ ਕੇ ਰੱਖਿਓ ਬਾਈ, ਕਦੇ ਇਹ ਨਾ ਹੋਵੇ ਵੀ ਨੰਬਰ ਤੁਹਾਡੇ ਹੋਣ ਪਸ਼ੂ ਦੇ ਤੇ ਲੱਗ ਜਾਣ ਸਾਡੇ ਘਰੇ ਖੜੀ ਹੈ ਜਿਹੜੀ ਝੋਟੀ ਉਹਦੇ ਖਾਤੇ 'ਚ ਹੀ ਪੈ ਜਾਣ।
ਇਸ ਕਰਕੇ ਭਾਈ ਆਪਦੇ ਨੰਬਰ ਆਪਦੇ ਖਾਤੇ 'ਚ ਪਾਉਣ ਵਾਸਤੇ ਦੋ ਨੰਬਰ ਜ਼ਰੂਰ ਦਿਖਾਉਣਾ। ਮਾੜਾ ਜਿਹਾ ਏਕਾ ਦੂਆ ਤੇ ਤੁਹਾਡਾ ਹੱਥ ਆ ਗਿਆ ਰਹਿ ਗਿਆ ਤੇ ਬਾਈ ਨੰਬਰ ਦੂਜੇ ਦੇ ਖਾਤੇ 'ਚ ਪੈ ਗਿਆ, ਫੇਰ ਨੁਕਸਾਨ ਹੋ ਜੂ। ਤੁਹਾਡੀ ਇੰਨੀ ਮਿਹਨਤ ਕੀਤੀ ਆ, ਬਾਪੂ ਹੁਣਾਂ ਦੇ ਵੇਲਿਆਂ ਤੋਂ ਲੈ ਕੇ ਜਿਉਂ ਪੈਰ ਵਢਾਉਣ ਲੱਗੇ ਆ, ਬੀਬੀਆਂ ਸਾਡੀਆਂ ਉਹ ਪੱਠੇ ਪਾਉਣ ਲੱਗਦੀਆਂ, ਸਵੇਰੋਂ ਉੱਠ ਖੜਦੀਆਂ ਬਾਈ, ਚਾਰ ਸਾਢੇ ਚਾਰ ਵਜੇ ਦਾ ਅਲਾਰਮ ਲਾਇਆ ਹੁੰਦਾ ਚਾਚਾ। ਬੰਦਿਆਂ ਨੇ ਤਾਂ ਪੰਦਰੀ ਫੜਨੀ ਹੁੰਦੀ ਆ, ਦਸੀ ਫੜਨੀ ਹੁੰਦੀ ਆ, ਤੇ ਬੰਦੇ ਨੇ ਪੱਠੇ ਲਿਆ ਕੇ ਕੁਤਰ ਕੇ ਸੁੱਟ ਦੇਣੇ ਆ, ਬੀਬੀਆਂ ਨੇ ਪਾਉਣੇ ਆ, ਬੀਬੀਆਂ ਨੇ ਵੰਡ ਲਾਉਣੀ ਆ, ਬੀਬੀਆਂ ਨੇ ਮੱਝਾਂ ਚੋਣੀਆਂ, ਬੀਬੀਆਂ ਨੇ ਕੱਟੇ ਸਾਂਭਣੇ ਆ, ਬੀਬੀਆਂ ਨੇ ਸਾਰੀ ਕਿਰਤ ਬੀਬੀਆਂ ਦੀ ਆ। ਆਪਾਂ ਕਹਿ ਸਕਦੇ ਹਾਂ ਕਿ ਮੇਲੇ ਦੇ ਵਿੱਚ ਜਿੰਨਾ ਆ ਪਸ਼ੂ ਧਨ ਜਾਂ ਮੇਲੇ ਦਾ ਜੋ ਲੈਵਲ ਆ, ਉਹ ਪੰਜਾਬ ਦੀਆਂ ਮਾਈਆਂ, ਪੰਜਾਬ ਦੀਆਂ ਭੈਣਾਂ, ਪੰਜਾਬ ਦੀਆਂ ਬੀਬੀਆਂ ਦਾ ਕਰਕੇ ਆ। ਤਾਂ ਇਸ ਕਰਕੇ ਉਹਨਾਂ ਦੀ ਮਿਹਨਤ ਆ, ਉਹਨਾਂ ਨੂੰ ਬਸ ਬੰਦੇ ਨੇ ਨਾਮ ਲਿਜਾਣਾ, ਬੰਦੇ ਨੇ ਖਰਚ ਲੈਣੇ ਆ ਪੈਸੇ, ਤਾਂ ਬੀਬੀਆਂ ਨੇ ਤਾਂ ਉਹ ਜਿਹੜੀ ਟਰਾਫੀ ਆ ਉਹ ਤੇ ਲੀੜਾ ਮਾਰਨਾ ਨਿੱਤ ਜਿਹੜੀ ਘਰੇ ਮਿਲਣੀ ਆ ਇਹਨਾਂ ਨੂੰ। ਤੇ ਇਸ ਕਰਕੇ ਬਈ ਭਰਾਵੋ, ਤੁਹਾਡਾ ਜਿਹੜਾ ਇੱਕ ਇੱਕ ਨੰਬਰ ਆ ਉਹ ਅਸਲ ਦੇ ਵਿੱਚ ਬੀਬੀਆਂ ਦੇ ਖਾਤੇ 'ਚ ਆ, ਇਸ ਕਰਕੇ ਦੋ ਨੰਬਰ ਆਪਦਾ ਜ਼ਰੂਰ ਦਿਖਾਇਓ।
ਸੋ।